ਸਾਡੇ ਦੁਸ਼ਮਣ ਸੌਦਾ ਸਾਹਿਬ ਦੀ ਫੋਟੋ ਘਰ ਲੈ ਕੇ ਆਈ ਤੇ ਜਥੇਦਾਰ ਤੇ ਸ਼੍ਰੋਮਣੀ ਕਮੇਟੀ ਸੁੱਤੀ ਰਹੀ, ਕਿਸੇ ਨੂੰ ਕੋਈ ਫਿਕਰ ਨਹੀਂ। ਸਾਡੇ ਦੁਸ਼ਮਣ ਸੌਦੇ ਸਾਧ ਦੀ ਫੋਟੋ ਘਰ ਲੈ ਕੇ ਵੋਟਾਂ ਲੈ ਕੇ ਐਮਪੀ ਬਣੀ, ਕੋਈ ਕਿਸੇ ਨੂੰ ਫਿਕਰ ਨਹੀਂ। ਸਾਡੇ ਦੋ ਰੰਗਾਂ ਉੱਪਰ ਅਟੈਕ ਆ, ਦੋ ਫੇਮਸ ਰੰਗ ਆ ਸਾਡੇ, ਨੀਲਾ ਤੇ ਕੇਸਰੀ। ਨੀਲੇ ਨੂੰ ਬਦਲ ਕੇ ਸੁਰਮਈ ਕੀਤਾ ਜਾ ਰਿਹਾ। ਸਾਡਾ ਅਸੀਂ ਤਾਂ ਸੁਰਮਈ ਕਿਤੇ ਸੁਣਨ ਮੈਨੂੰ ਬੁੜੀਆਂ ਦੇ ਸੂਟ ਪਾਉਣੇ ਵਾਲਾ ਰੰਗ ਆ। ਦੂਜਾ ਕੇਸਰੀ ਰੰਗ ਸੀ, ਗੁਰੂ ਗੋਬਿੰਦ ਸਿੰਘ ਨੇ ਛੇਵੇਂ ਪਾਤਸ਼ਾਹ ਤੋਂ ਲੈ ਕੇ ਕੇਸਰੀ ਰੰਗ ਚੱਲਦਾ ਆਇਆ, ਉਹ ਰੰਗ ਨੂੰ ਡੈਮੇਜ ਕਰਕੇ ਬਸੰਤੀ ਰੰਗ ਛੱਡਿਆ ਗਿਆ। ਅਮਰਜੀਤ ਸਿੰਘ ਖਾਲੜਾ ਪ੍ਰੋਗਰਾਮ ਦੇ ਰਿਹਾ ਸੀ, ਉਹ ਕਹਿ ਰਿਹਾ ਸੀ ਕਿ ਸ਼੍ਰੋਮਣੀ ਕਮੇਟੀ ਨੇ ਹੁਣ ਬਹੁਤ ਵਧੀਆ ਫੈਸਲਾ ਲਿਆ ਵੀ ਬੀਜੇਪੀ ਨੂੰ ਵਿਰੋਧੀਆਂ ਦੱਸਤਾ ਵੀ ਅਸੀਂ ਇਦਾਂ ਦੇ ਫੈਸਲੇ ਵੀ ਲੈ ਸਕਦੇ ਹਾਂ। ਅੱਛਾ, ਇਦਾਂ ਦੇ ਫੈਸਲੇ ਲੈਣ ਦਾ ਸੰਤ ਜਰਨੈਲ ਸਿੰਘ ਦਾ ਚੇਤਾ ਹੀ ਖਰੇ ਭੁੱਲ ਗਿਆ ਸੀ। ਸੰਤ ਜਰਨੈਲ ਸਿੰਘ ਦੀ ਆਵਾਜ਼ ਆ ਵੀ ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਹੋਵੋ, ਕੇਸਰੀ ਰੰਗ ਸ਼ਹੀਦਾਂ ਦਾ ਰੰਗ ਆ। ਤੇ ਉਦਾਂ ਅਸੀਂ ਕਹਿੰਦੇ ਵੀ ਸੰਤ ਜਰਨੈਲ ਸਿੰਘ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਅਸੀਂ ਪਹਿਰਾ ਦੇ ਰਹੇ ਸ਼੍ਰੋਮਣੀ ਕਮੇਟੀ ਦੀ ਸੋਚ ਤੇ। ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਮੈਂ ਜੋ ਸ਼੍ਰੋਮਣੀ ਕਮੇਟੀ ਵੱਲੋਂ ਨਿਸ਼ਾਨ ਸਾਹਿਬ ਦੀ ਤਬਦੀਲੀ ਕੀਤੀ ਗਈ ਆ, ਉਹਦੇ ਸੰਬੰਧ ਵਿੱਚ ਆਪਣੀਆਂ ਵਿਚਾਰਾਂ ਰੱਖਣੀਆਂ, ਕਿਉਂਕਿ ਇਹ ਸ਼੍ਰੋਮਣੀ ਕਮੇਟੀ ਨੇ ਹਮੇਸ਼ਾ ਹੀ ਪੰਥ ਦੇ ਉਲਟ ਹੀ ਸਾਰੇ ਕੰਮ ਕੀਤੇ ਆ। ਪਹਿਲਾਂ ਇਹਨਾਂ ਨੇ ਰਹਿਰਾਸ ਬੰਦ ਕੀਤੀ, ਮੂਲ ਮੰਤਰ ਛੋਟਾ ਕੀਤਾ, ਫਿਰ ਗੁਰੂ ਗ੍ਰੰਥ ਸਾਹਿਬ ਦੇ ਵੀ ਅਦਬ ਵਿੱਚ ਫਰਕ ਪਾਉਣਾ ਪਿਆ। ਉਹ ਸੰਤ ਜਰਨੈਲ ਸਿੰਘ ਦਾ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂਵਾਲੇ ਉਦੋਂ ਜੁਰਤ ਰੱਖ ਕੇ ਨਹੀਂ ਪੈਣ ਦਿੱਤਾ। ਪਰ ਸਮੇਂ-ਸਮੇਂ ਦੇ ਨਾਲ ਸਰਕਾਰਾਂ ਦਾ ਪ੍ਰੈਸ਼ਰ ਪੈਣ ਤੇ ਇਹਨੇ ਕੋਈ ਨਾ ਕੋਈ ਨਵਾਂ ਸ਼ੋਸ਼ਾ ਛੱਡਣਾ ਹੁੰਦਾ। ਜਿਹੜੇ ਕੰਮ ਕਰਨੇ ਵਾਲੇ ਆ ਉਹਨਾਂ ਨੂੰ ਦੀਂਹਦੇ ਨਹੀਂ। ਬਹੁਤ ਕਾਹਲੀ ਕੀਤੀ ਜਥੇਦਾਰਾਂ ਨੇ ਆਦੇਸ਼ ਦੇਣ ਦੀ ਵੀ ਛੇਤੀ ਨਾਲ ਰੰਗ ਬਦਲੀ ਕੀਤਾ ਜਾਵੇ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨ ਦੀ ਘਰਵਾਲੀ ਸਾਡੇ ਦੁਸ਼ਮਣ ਸੌਦਾ ਸਾਹਿਬ ਦੀ ਫੋਟੋ ਘਰ ਲੈ ਕੇ ਆਈ ਤੇ ਜਥੇਦਾਰ ਤੇ ਸ਼੍ਰੋਮਣੀ ਕਮੇਟੀ ਸੁੱਤੀ ਰਹੀ, ਕਿਸੇ ਨੂੰ ਕੋਈ ਫਿਕਰ ਨਹੀਂ। ਸਾਡੇ ਦੁਸ਼ਮਣ ਸੌਦੇ ਸਾਧ ਦੀ ਫੋਟੋ ਘਰ ਲੈ ਕੇ ਵੋਟਾਂ ਲੈ ਕੇ ਐਮਪੀ ਬਣੀ, ਕੋਈ ਕਿਸੇ ਨੂੰ ਫਿਕਰ ਨਹੀਂ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਘਰਵਾਲੀ, ਉਹਨੂੰ ਕੋਈ ਛੇਕਣ ਦੀ ਕੋਈ ਗੱਲ ਨਹੀਂ। ਰੰਗਦਾਰਾਂ ਨੂੰ ਬੜੀ ਛੇਤੀ ਫਿਕਰ ਪੈ ਗਿਆ ਵੀ ਰੰਗ ਛੇਤੀ ਨਾਲ ਬਦਲਦਾ, ਬਹੁਤ ਪ੍ਰੈਸ਼ਰ ਪਿਆ। ਕਿਹੜਾ ਤੁਹਾਡੇ ਤੇ ਪ੍ਰੈਸ਼ਰ ਪਿਆ ਸਾਨੂੰ ਦੱਸੋ? ਕਿਹਨਾਂ ਨੇ ਤੁਹਾਨੂੰ ਚਿੱਠੀਆਂ ਪਾਈਆਂ, ਕਿਹਨੇ ਤੁਹਾਡੇ ਤੇ ਪ੍ਰਭਾਵ ਪ੍ਰਭਾਵ ਛੱਡਿਆ? ਗੁਰੂ ਪਿਆਰੀ ਸਾਧ ਸੰਗਤ ਜੀਓ, ਮੈਂ ਬੇਨਤੀ ਕਰਦਾ, ਕੱਲ੍ਹ ਇੱਕ ਚੈਨਲ ਦੇ ਉੱਤੇ ਪ੍ਰੋਗਰਾਮ ਚੱਲਦਾ ਸੀ ਜਿਹਦੇ ਵਿੱਚ ਅਮਰਜੀਤ ਸਿੰਘ ਖਾਲੜਾ ਪ੍ਰੋਗਰਾਮ ਦੇ ਰਿਹਾ ਸੀ। ਉਹ ਕਹਿ ਰਹੇ ਸੀ ਵੀ ਸ਼੍ਰੋਮਣੀ ਕਮੇਟੀ ਨੇ ਹੁਣ ਬਹੁਤ ਵਧੀਆ ਫੈਸਲਾ ਲਿਆ ਵੀ ਬੀਜੇਪੀ ਨੂੰ ਵਿਰੋਧੀਆਂ ਦੱਸਤਾ ਵੀ ਅਸੀਂ ਇਦਾਂ ਦੇ ਫੈਸਲੇ ਵੀ ਲੈ ਸਕਦੇ ਹਾਂ। ਅੱਛਾ, ਇਦਾਂ ਦੇ ਫੈਸਲੇ ਲੈਣ ਦਾ ਸੰਤ ਜਰਨੈਲ ਸਿੰਘ ਦਾ ਚੇਤਾ ਹੀ ਖਰੇ ਭੁੱਲ ਗਿਆ ਸੀ। ਸ਼੍ਰੋਮਣੀ ਕਮੇਟੀ ਨੂੰ ਚੇਤਾ ਆ ਗਿਆ ਵੀ ਰੰਗ ਬਦਲਣ ਦਾ। ਗੁਰੂ ਪਿਆਰੀ ਸਾਧ ਸੰਗਤ, ਚੇਤੇ ਰੱਖਿਓ, ਸਾਡੇ ਦੋ ਰੰਗਾਂ ਉੱਪਰ ਅਟੈਕ ਆ, ਦੋ ਫੇਮਸ ਰੰਗ ਆ ਸਾਡੇ, ਨੀਲਾ ਤੇ ਕੇਸਰੀ। ਨੀਲੇ ਨੂੰ ਬਦਲ ਕੇ ਸੁਰਮਈ ਕੀਤਾ ਜਾ ਰਿਹਾ। ਸਾਡਾ ਅਸੀਂ ਤਾਂ ਸੁਰਮਈ ਕਿਤੇ ਸੁਣਨ ਬੁੜੀਆਂ ਦੇ ਸੂਟ ਪਾਉਣੇ ਵਾਲਾ ਰੰਗ ਆ। ਦੂਜਾ ਕੇਸਰੀ ਰੰਗ ਸੀ, ਗੁਰੂ ਗੋਬਿੰਦ ਸਿੰਘ ਨੇ ਛੇਵੇਂ ਪਾਤਸ਼ਾਹ ਤੋਂ ਲੈ ਕੇ ਕੇਸਰੀ ਰੰਗ ਚੱਲਦਾ ਆਇਆ, ਉਹ ਰੰਗ ਨੂੰ ਡੈਮੇਜ ਕਰਕੇ ਬਸੰਤੀ ਰੰਗ ਛੱਡਿਆ ਗਿਆ। ਦੇਖੋ, ਬਸੰਤੀ ਰੰਗ ਜਿਹੜਾ ਇਹ ਰੰਗ ਹੈ, ਭਗਤ ਸਿੰਘ ਨੂੰ ਜਦੋਂ ਫਾਂਸੀ ਹੋਈ ਸੀ, ਮੇਰਾ ਰੰਗ ਦੇ ਬਸੰਤੀ ਚੋਲਾ, ਇਹ ਉਹਨਾਂ ਦਾ ਰੰਗ ਆ। ਜਦੋਂ ਆਮ ਆਦਮੀ ਪਾਰਟੀ ਹੋਂਦ ਵਿੱਚ ਆਈ, ਉਹਨਾਂ ਨੇ ਬਸੰਤੀ ਰੰਗ ਦੀਆਂ ਸਾਰਿਆਂ ਨੂੰ ਪੱਗਾਂ ਬੰਨ੍ਹੀਆਂ। ਅੱਜ ਵੀ ਉਹ ਬਸੰਤੀ ਰੰਗ ਦੀਆਂ ਪੱਗਾਂ ਬੰਨ੍ਹਦੇ ਆ। ਕੇਸਰੀ ਰੰਗ ਦਾ ਸਿੱਖ ਵੀ ਬੰਨ੍ਹਣ ਨੂੰ ਤਿਆਰ ਨਹੀਂ। ਇਹੋ ਹੀ ਕੇਸਰੀ ਰੰਗ ਲਾਲ ਕਿਲੇ ਤੇ ਜਦੋਂ ਚੜ੍ਹਿਆ ਸੀ ਤਾਂ ਹਾਹਾਕਾਰ ਮਚ ਗਈ ਸੀ ਵੀ ਖਾਲਿਸਤਾਨੀਆਂ ਦਾ ਖਾਲਿਸਤਾਨ ਦਾ ਰੰਗ ਝੰਡਾ ਚੜ੍ਹ ਗਿਆ, ਹਾਲਾਂਕਿ ਨਾਰਮਲ ਨਿਸ਼ਾਨ ਸਾਹਿਬ ਸੀ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਰੰਗ ਨੂੰ ਗੂੜ੍ਹਾ ਕਰਨ ਵਾਸਤੇ ਸੰਤ ਜਰਨੈਲ ਸਿੰਘ ਜੀ ਨੇ ਕੁਰਬਾਨੀਆਂ ਕੀਤੀਆਂ, ਨਾਲ ਬੇਅੰਤ ਸਿੰਘਾਂ ਨੇ ਸ਼ਹੀਦੀਆਂ ਪਾਈਆਂ। ਅੱਜ ਕੇਸਰੀ ਨਿਸ਼ਾਨ ਦੁਨੀਆ ਭਰ ਦੇ ਵਿੱਚ ਝੂਲ ਰਿਹਾ। ਇੱਕ ਮੈਂ ਬੇਨਤੀ ਕਰਦਾ, ਪੰਜ ਚੈਨਲ ਚੱਲਦੇ ਆ ਇੰਗਲੈਂਡ ਵਿੱਚ, ਇਹ ਸੰਤ ਜਰਨੈਲ ਸਿੰਘ ਦੀ ਬਦੌਲਤ ਆ। ਕਿੱਦਾਂ? ਜੇ ਸੰਤ ਜਰਨੈਲ ਸਿੰਘ ਜੀ ਕੁਰਬਾਨੀ ਨਾ ਕਰਦੇ, ਉਹ ਸਿੰਘ ਸ਼ਹੀਦ ਨਾਲ ਸ਼ਹੀਦੀਆਂ ਨਾਲ ਪਾਉਂਦੇ, ਅੱਜ ਸਿੱਖੀ ਦਾ ਇੰਨਾ ਬੋਲਬਾਲਾ ਦੁਨੀਆ ਭਰ 'ਚ ਨਹੀਂ ਹੋਣਾ ਸੀ। ਬੇਅੰਤ ਰਾਗੀ ਢਾਡੀ ਕਥਾਵਾਚਕ ਕੀਰਤਨੀਏ ਕਿੰਨੇ ਇੱਥੋਂ ਆਪਣਾ ਰੁਜ਼ਗਾਰ ਚਲਾ ਰਹੇ ਆ। ਗੁਰੂ ਪਿਆਰੀ ਸਾਹਿਬ ਜੀਓ, ਸੰਤ ਜਰਨੈਲ ਸਿੰਘ ਦੀ ਆਵਾਜ਼ ਆ ਵੇ ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਹੋਵੋ, ਕੇਸਰੀ ਰੰਗ ਸ਼ਹੀਦਾਂ ਦਾ ਰੰਗ ਆ। ਤੇ ਉਦਾਂ ਅਸੀਂ ਕਹਿੰਦੇ ਵੀ ਸੰਤ ਜਰਨੈਲ ਸਿੰਘ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਸੀਂ ਪਹਿਰਾ ਤੇ ਦੇ ਰਹੇ ਸ਼੍ਰੋਮਣੀ ਕਮੇਟੀ ਦੀ ਸੋਚ ਤੇ। ਇਸ ਕਰਕੇ ਸੰਤ ਜਰਨੈਲ ਸਿੰਘ ਦੇ ਬਚਨ ਆ ਵੀ ਕੇਸਰੀ ਰੰਗ, ਉਹ ਸਿੱਖੋ ਤੁਹਾਡਾ ਰੰਗ ਬਦਲਿਆ ਜਾ ਰਿਹਾ, ਅਸੀਂ ਨਹੀਂ ਬਦਲਣ ਦੇਵਾਂਗੇ, ਡਟ ਕੇ ਪਹਿਰਾ ਦੇਵਾਂਗੇ। ਕੇਸ ਕਹਿੰਦੇ ਜਿੱਥੇ ਖੂਨ ਸ਼ਹੀਦਾਂ ਦਾ ਡੋਲੇ, ਉੱਥੇ ਨਿਸ਼ਾਨ ਕੇਸਰੀ ਝੁੱਲੇ। ਤੁਸੀਂ ਕੀ ਕਿਹਾ ਕਰੋ, ਬਸੰਤੀ ਰੰਗ ਪੀ ਕੇ ਸ਼ਰਾਬਾਂ ਪੀਂਦੇ ਫਿਰਦੇ ਆ, ਕਦੀ ਕੇਸਰੀ ਰੰਗ ਬੰਨ੍ਹ ਕੇ ਕੋਈ ਸ਼ਰਾਬਾਂ ਪੀਂਦਾ ਦੇਖਿਆ? ਗੁਰੂ ਪਿਆਰੀ ਸਾਹਿਬ ਜੀ ਨੂੰ ਸਾਡੇ ਵੱਲੋਂ ਬੇਨਤੀ ਆ ਸਮੁੱਚੀਆਂ ਜਥੇਬੰਦੀਆਂ ਨੂੰ, ਸਮੁੱਚੇ ਸਿੰਘਾਂ ਨੂੰ, ਜਿਹੜੇ ਸੰਤ ਜਰਨੈਲ ਸਿੰਘ ਦੀ ਸੋਚ ਨਾਲ ਸੰਬੰਧਿਤ ਆ, ਕੇਸਰੀ ਨਿਸ਼ਾਨ ਸਾਹਿਬ ਆਦਿ ਕਾਲ ਤੋਂ ਝੂਲਦਾ ਆ, ਹਮੇਸ਼ਾ ਅਸੀਂ ਕੇਸਰੀ ਨਿਸ਼ਾਨ ਤੇ ਪਹਿਰਾ ਦੇਣਾ, ਡਟ ਕੇ ਇਹਨਾਂ ਦਾ ਵਿਰੋਧ ਕਰੋ। ਅਸੀਂ ਅੱਗੇ ਵੀ ਬੋਲ ਹਟੇ ਹਾਂ, ਅਗਾਂਹ ਵੀ ਬੋਲਾਂਗੇ। ਕੇਸਰੀ ਨਿਸ਼ਾਨ ਸਾਹਿਬ ਨੂੰ ਕੋਈ ਬਦਲਣ ਦੀ ਕੋਸ਼ਿਸ਼ ਨਾ ਕਰੇ। ਇਹ ਖਾਲਸੇ ਦਾ ਰੰਗ ਆ, ਖਾਲਸੇ ਰੰਗ ਆ। ਕੇਸਰੀ ਰੰਗ ਤੇ ਨੀਲਾ ਰੰਗ ਇਹ ਖਾਲਸੇ ਦੇ ਮੇਨ ਰੰਗ ਆ। ਕੇਸਰੀ ਰੰਗ ਕ੍ਰਾਂਤੀ ਦਾ ਰੰਗ ਆ। ਜਦੋਂ ਕੁਰਬਾਨੀ ਕਰਨੀ ਹੁੰਦੀ ਆ, ਕੇਸਰੀ ਰੰਗ ਪਹਿਨਿਆ ਜਾਂਦਾ। ਜਿੱਦਣ ਇੰਦਰਾ ਗਾਂਧੀ ਦਾ ਸੋਧਾ ਲਾਉਣਾ ਸੀ, ਉਸ ਦਿਨ ਪਹਿਲੇ ਦਿਨ ਸ਼ਹੀਦ ਭਾਈ ਬੇਅੰਤ ਸਿੰਘ ਜੀ ਕੇਸਰੀ ਰੰਗ ਦੀ ਦਸਤਾਰ ਸਜਾ ਕੇ ਗਏ ਸੀ। ਇੰਨੀਆਂ ਕੁ ਮੇਰੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਕੇਸਰੀ ਰੰਗ ਸਾਡਾ ਰੰਗ ਆ। ਕੇਸਰੀ ਨਿਸ਼ਾਨ ਦੇ ਸਾਹਿਬ ਦੇ ਚੋਲੇ ਨਾਲ ਹਮੇਸ਼ਾ ਪ੍ਰੇਮ ਕਰੋ, ਵੱਧ ਤੋਂ ਵੱਧ ਇਹਦਾ ਪ੍ਰਚਾਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।